ਆਸਟ੍ਰੇਲੀਆ ਮੂਵ ਹੋਣ ਦਾ ਪਲਾਨ ਬਣਾ ਰਿਹਾ, ਉਹ ਇੱਕ ਵਾਰੀ ਸਾਊਥ ਆਈਲੈਂਡ ਜ਼ਰੂਰ ਗੇੜਾ ਮਾਰ ਕੇ ਜਾਵੇ। ਪ੍ਰਾਪਰਟੀ ਵਜੋਂ ਵੀ ਓਕਲੈਂਡ ਨਾਲੋਂ ਅੱਧੇ ਪ੍ਰਾਈਸ 'ਚ ਤੁਹਾਨੂੰ ਵਧੀਆ ਚੋਟੀ ਦਾ ਘਰ ਮਿਲ ਜਾਊਗਾ।
ਜੀ ਜੀ ਨਮਸਕਾਰ, ਆਦਾਬ ਐਂਡ ਹੈਲੋ। ਗੋਰ ਤੋਂ ਇਨਵਰਕਾਰਗਿਲ ਜਾਂਦੇ ਆ ਮੇਨ ਰੋਡ ਦੇ ਉੱਤੇ ਇੱਕ ਛੋਟਾ ਜਿਹਾ ਸਬਰਬ ਪੈਂਦਾ ਮਟੂਰਾ, ਔਰ ਦਰਿਆ ਦਾ ਨਾਂ ਸੀ। ਉਹਦੇ ਕੰਢੇ ਪਾਣੀਆਂ ਦੇ ਵਸੇ ਇਸ ਨਗਰ ਨੂੰ ਜਿੱਥੇ ਰੰਗ ਭਾਗ ਲਾਉਣ ਦੇ ਲਈ ਪੰਜਾਬੀਆਂ ਦੇ ਵਿੱਚੋਂ ਮਨਜੀਤ ਸੈਣੀ ਪਹੁੰਚੇ ਹੋਏ ਆ। ਉਹਨਾਂ ਨੇ ਇੱਥੇ ਇੱਕ ਕਾਰੋਬਾਰ ਲਿਆ ਆਪਣਾ, ਤੇ ਇਸ ਕਾਰੋਬਾਰ ਦੇ ਬਾਰੇ ਵੀ ਗੱਲਾਂ ਕਰਾਂਗੇ। ਆਉਣ ਵਾਲੇ ਦਿਨਾਂ 'ਚ ਹੋਰ ਕੀ ਕੁਝ ਇਸ ਨਗਰ ਦੇ ਵਿੱਚ ਪੋਟੈਂਸ਼ੀਅਲ ਵਜੋਂ ਦੇਖਦੇ ਨੇ ਇੱਕ ਪ੍ਰਵਾਸੀ ਦੇ ਤੌਰ ਤੇ, ਉਹਦੀ ਵੀ ਚਰਚਾ ਕਰਾਂਗੇ। ਮਨਜੀਤ ਸੈਣੀ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸੈਣੀ ਸਾਹਿਬ, ਤੁਸੀਂ ਇੱਥੇ ਆ ਕੇ ਕਹਿੰਦੇ ਜੰਗਲ 'ਚ ਮੰਗਲ ਲਾਤੇ, ਪਰ ਇਹ ਪਹਿਲਾਂ ਵੀ ਨਗਰ ਬਹੁਤ ਸੋਹਣਾ ਮੈਂ ਦੇਖਦਾ ਵਸਿਆ ਹੋਇਆ। ਤੁਸੀਂ ਇੱਥੇ ਪੋਟੈਂਸ਼ੀਅਲ ਕਿਵੇਂ ਦੇਖਿਆ, ਅੱਗੋਂ ਇਹਦਾ ਭਵਿੱਖ ਕਿਵੇਂ ਦੇਖਦੇ ਹੋ?
ਪੋਟੈਂਸ਼ੀਅਲ ਜੀ ਕਾਫੀ ਟਾਈਮ ਲੱਗਿਆ ਲੱਭਣ ਨੂੰ।
ਅੱਛਾ।
ਬਾਕੀ ਮੈਂ ਕਾਫੀ ਟਾਈਮ ਚੋਂ ਸਾਊਥ ਆਈਲੈਂਡ ਦੇ ਵਿੱਚ ਕੋਸ਼ਿਸ਼ ਕਰ ਰਿਹਾ ਸੀਗਾ ਵੀ ਮੈਂ ਸਾਊਥ ਆਈਲੈਂਡ 'ਚ ਕੋਈ ਨਾ ਕੋਈ ਬਿਜ਼ਨਸ ਖਰੀਦਾਂ। ਇੱਕ ਵਾਰੀ ਦੋ ਹਜ਼ਾਰ ਵੀਹ 'ਚ ਉਮਰੂ ਦੇ ਵਿੱਚ ਮੌਕਾ ਲੱਗਿਆ, ਬਟ ਓਪਰਚੁਨਿਟੀ ਹੱਥ ਨਹੀਂ ਆਈ।
ਅੱਛਾ ਜੀ।
ਤੇ ਇਹਦੇ ਲਈ ਮੈਂ ਫਿਰ ਇੱਕ ਵੀ ਮਿੰਟ ਢਿੱਲ ਨਹੀਂ ਕੀਤੀ।
ਜੀ।
ਦੋ ਪੈਸੇ ਵੱਧ ਦੇ ਕੇ ਮੈਂ ਕਿਹਾ ਵੀ ਓਪਰਚੁਨਿਟੀ ਹੱਥੋਂ ਨਹੀਂ ਜਾਣ ਦੇਣੀ।
ਕਿਹੜੇ ਕਿਹੜੇ ਕਾਰੋਬਾਰ ਨੇ ਜਿਨ੍ਹਾਂ ਦੀ ਸਥਾਪਤੀ ਲਈ ਤੁਸੀਂ ਇੱਥੇ ਹੁਣ ਕੋਸ਼ਿਸ਼ ਕਰ ਰਹੇ ਆ?
ਗੈਸ ਸਟੇਸ਼ਨ ਸਭ ਤੋਂ ਪਹਿਲਾਂ ਜੀ ਸਾਊਥ ਆਈਲੈਂਡ ਦੇ ਵਿੱਚ ਜਿਹੜਾ ਪਿੱਛੇ ਤੁਸੀਂ ਦੇਖ ਰਹੇ ਹੋ, ਕਾਲਟੈਕਸ ਲਿਕਰ ਸਟੋਰ ਦੇ ਵਿੱਚ ਅਸੀਂ ਪਹਿਲਾਂ ਵੀ ਕੰਮ ਕਰ ਰਹੇ ਹਾਂ ਤੇ ਫਿਊਚਰ ਦੇ ਵਿੱਚ ਅਸੀਂ ਇਹਨੂੰ ਵਧਾਉਣਾ ਚਾਹੁੰਦੇ ਹਾਂ ਜੀ।
ਅੱਛਾ। ਆਹਾ। ਅੱਛਾ ਜੀ। ਜੀ। ਜਿਹੜੇ ਨਵੇਂ ਪ੍ਰਵਾਸੀ ਆ, ਮੈਂ ਜਿਵੇਂ ਇਸ਼ਾਰਾ ਕੀਤਾ, ਜੇ ਉਹਨਾਂ ਨੂੰ ਸੱਦਾ ਦੇਣਾ ਹੋਵੇ ਕਿ ਉਹ ਆਪਣੇ ਹਿੱਸੇ ਦਾ ਮੌਕਾ ਜਿਹੜਾ ਉਹ ਲੈਣ ਦੇ ਲਈ ਇੱਥੇ ਜ਼ਰੂਰ ਹਾਜ਼ਰ ਹੋ ਸਕਦੇ ਆ, ਤੇ ਜਿਹੜੀ ਓਪਰਚੁਨਿਟੀ ਆ, ਜੇ ਕੰਪੀਟੀਸ਼ਨ ਦੇਖਦੇ ਆ ਆਕਲੈਂਡ ਦੇ ਮੁਕਾਬਲੇ ਇੱਥੇ ਉਹ ਕੰਪੀਟੀਸ਼ਨ ਘੱਟ ਆ। ਜਿਵੇਂ ਤੁਸੀਂ ਉਦਮ ਕੀਤਾ, ਇਦਾਂ ਬਾਕੀ ਭੈਣ ਭਰਾ ਵੀ ਉਦਮ ਕਰਨ।
ਬਿਲਕੁਲ ਜੀ, ਬਿਲਕੁਲ। ਅ, ਮੈਂ ਸਾਰਿਆਂ ਨੂੰ ਇੱਕ ਵਾਰ ਦੱਸ ਦੇਣਾ ਚਾਹੁੰਦਾ ਤੇ ਰਿਕੁਐਸਟ ਵੀ ਕਰਦਾ ਵੀ ਕੋਈ ਵੀ ਜੇ ਆਸਟ੍ਰੇਲੀਆ ਮੂਵ ਹੋਣ ਦਾ ਪਲਾਨ ਬਣਾ ਰਿਹਾ, ਉਹ ਇੱਕ ਵਾਰੀ ਸਾਊਥ ਆਈਲੈਂਡ ਜ਼ਰੂਰ ਗੇੜਾ ਮਾਰ ਕੇ ਜਾਵੇ। ਉੱਥੇ ਨਾਲੋਂ ਬਹੁਤ ਹੀ ਜ਼ਿਆਦਾ ਓਪਰਚੁਨਿਟੀਜ਼ ਨੇ ਉਰੇ ਜੀ।
ਜੀ ਜੀ।
ਤੇ ਪ੍ਰਾਪਰਟੀ ਵਜੋਂ ਵੀ ਓਕਲੈਂਡ ਨਾਲੋਂ ਅੱਧੇ ਪ੍ਰਾਈਸ 'ਚ ਤੁਹਾਨੂੰ ਵਧੀਆ ਚੋਟੀ ਦਾ ਘਰ ਮਿਲ ਜਾਊਗਾ।
ਜੀ।
ਤੇ ਬਾਕੀ ਸੋਹਣਾ ਆ। ਮੈਲਬਨ ਮੈਂ ਜਾ ਕੇ ਆਇਆ ਆਪਣੇ ਆਪ, ਮੈਨੂੰ ਬਹੁਤ ਰੁੱਖਾ ਲੱਗਿਆ ਜੀ।
ਆਹ।
ਬਾਕੀ ਸਭ ਦੀ ਆਪਣੀ ਆਪਣੀ ਚੋਇਸ ਹੈ।
ਕੀ ਬਾਤ ਆ, ਕੀ ਬਾਤ ਆ।
ਬਾਕੀ
ਸੋ ਪੋਟੈਂਸ਼ੀਅਲ ਬਹੁਤ ਆ ਜੀ, ਆਉਂਦੇ ਦਿਨਾਂ ਦੇ ਵਿੱਚ ਹੋਰ ਤਰੱਕੀਆਂ, ਹੋਰ ਬਿਹਤਰੀ ਆਪਣੇ ਭਾਈਚਾਰੇ ਦੇ ਜਾਂ ਖਾਸ ਤੌਰ ਤੇ ਓਵਰਆਲ ਪ੍ਰਵਾਸੀ ਭਾਈਚਾਰੇ ਦੇ ਵਜੋਂ ਇੱਥੇ ਦੇਖਣੀ ਚਾਹਾਂਗੇ। ਜਿਸ ਨੂੰ ਛੂੰਹਦੇ ਖੁਸ਼ਬੂ ਖੁਸ਼ਬੂ ਕਰ ਦਿੰਦੇ, ਕੁਝ ਲੋਕਾਂ ਦੇ ਅੰਦਰ ਕਸਤੂਰੀ ਹੁੰਦੀ ਹੈ। ਮਨਜੀਤ ਸੈਣੀ ਤੋਂ ਇੱਥੇ ਆਗਿਆ ਲੈਂਦੇ ਆ। ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।